Amritsar fruit and vegetable merchant association ਸਬਜ਼ੀ ਮੰਡੀ ਵੱਲਾ ਦੀ ਚੋਣ ਵਿੱਚ ਚਰਨਜੀਤ ਸਿੰਘ ਬਤਰਾ ਨੇ ਆਪਣੇ ਵਿਰੋਧੀਆਂ ਨੂੰ ਹਰਾ ਕੇ ਜਿੱਤ ਹਾਸਲ ਕੀਤੀ। ਸਮਰਥਕਾਂ ਨੇ ਢੋਲ ਦੀ ਤਾਲ ਨਾਲ ਉਹਨਾਂ ਦਾ ਸਵਾਗਤ ਕੀਤਾ। ਪ੍ਰਧਾਨ ਚਰਨਜੀਤ ਸਿੰਘ ਬਤਰਾ ਨੂੰ ਇੱਕ ਸੌ ਪੈਂਤੀ ਵੋਟਾਂ ਮਿਲੀਆਂ। ਇਸ ਮੌਕੇ ਜਨਰਲ ਸਕੱਤਰ ਜਤਿੰਦਰ ਖੁਰਾਨਾ, ਬਿੱਲਾ ਨਿਜ਼ਾਮਪੁਰਾ, ਲਵਲੀ ਅਰੋੜਾ, ਦਵਿੰਦਰ ਬਿੱਲਾ, ਪਰਮਜੋਤ ਬਤਰਾ, ਅੰਮ੍ਰਿਤਪਾਲ ਸਿੰਘ, ਹਰਬੰਸ ਲਾਲ ਸਮੇਤ ਲੋਕਾਂ ਨੇ ਉਹਨਾਂ ਨੂੰ ਵਧਾਈ ਦਿੱਤੀ।
ਇਸ ਚੋਣ ਦੇ ਵਿੱਚ ਸਭ ਤੋਂ ਵੱਧ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਕਰਨਾ ਤੇ ਨਾਲ ਹੀ ਮੀਡੀਆ ਦਾ ਕਰਨਾ। ਬਸ ਜੀ, ਇਹ ਮੈਨੂੰ ਛੇ ਸਾਲ ਅੱਗੇ ਕੀਤੀ ਹੈ ਤੇ ਦੋ ਸਾਲ ਦੀ ਹੋਰ ਸੇਵਾ ਬਖਸ਼ੀ ਤੇ ਮਹਾਰਾਜ ਨੇ ਮਿਹਰ ਕੀਤੀ ਹੈ। ਇਹ ਇਲੈਕਸ਼ਨ ਮੇਰੇ ਵਾਸਤੇ ਲੜਨੀ ਬਹੁਤ ਔਖੀ ਸੀ। ਔਖੀ ਇਸ ਕਰਕੇ ਹੀ ਕਿ ਆਪੋਜੀਸ਼ਨ ਵਾਲਿਆਂ ਨਾਲ ਤੇ ਮੈਂ ਲੜਨਾ ਹੀ ਲੜਨਾ ਸੀ, ਆਪਣੇ ਪਰਿਵਾਰ ਨਾਲ, ਆਪਣੇ ਸੱਜਣਾ ਮਿੱਤਰਾਂ ਨਾਲ ਜਿਹੜੇ ਮੇਰੀਆਂ ਲੱਤਾਂ ਖਿੱਚਦੇ ਸੀ, ਉਹ ਵੀ ਲੜਾਈ ਕਰਨੀ ਮੈਨੂੰ ਬੜੀ ਔਖੀ ਸੀ। ਗੁਰੂ ਰਾਮਦਾਸ ਨੇ ਮਿਹਰ ਕੀਤੀ ਹੈ ਤੇ ਮੈਂ ਗੁਰੂ ਰਾਮਦਾਸ ਦਾ ਹੀ ਹੁਣ ਸ਼ੁਕਰਾਨਾ ਕਰਨ ਜਾ ਰਿਹਾ। ਮੈਂ ਸਵੇਰੇ ਵੀ ਗੁਰੂ ਰਾਮਦਾਸ ਦੇ ਦਰਬਾਰ ਮੱਥਾ ਟੇਕ ਕੇ ਆਇਆ ਕਿ ਇਲੈਕਸ਼ਨ ਜਿਹੜੀ ਸੁੱਖ ਸ਼ਾਂਤੀ ਨਾਲ ਹੋ ਜੇ, ਕੋਈ ਲੜਾਈ ਝਗੜੇ ਦਾ ਬਚਾਅ ਹੀ ਰਵੇ।
Amritsar ਫਰੂਟ ਐਂਡ ਵੈਜੀਟੇਬਲ ਮਰਚੈਂਟ association ਦਾ ਅੱਜ ਦੀ ਜਿੱਤ ਬਹੁਤ ਵੱਡੀ ਸਾਡੇ ਵਾਸਤੇ ਜਿੱਤ ਹੈ, ਪ੍ਰਧਾਨ ਜੀ ਵਾਸਤੇ ਬਹੁਤ ਵੱਡੀ ਜਿੱਤ ਹੈ ਤੇ ਸਾਰੀ ਵੋਟਰਾਂ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਵੀ ਵੋਟਾਂ ਸਾਨੂੰ ਪਾਈਆਂ ਜਾਂ ਨਹੀਂ ਪਾਈਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੱਕ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਬੜਾ ਸੁਚਾਰੂ ਰੂਪ ਨਾਲ ਇੱਥੇ ਪ੍ਰਸ਼ਾਸਨ ਮਤਲਬ ਕੰਮ ਸੰਭਾਲਿਆ ਉਹਨਾਂ।